ਮਹਾਂਪੁਰਖ ਡੇਰੇ 'ਚ ਬੈਠੇ, ਪੋਥੀ ਚੱਲਣ ਡਈ। ਇੱਕ ਬੀਬੀ ਹੇਮਕੁੰਟ ਤੋਂ ਪਰਬਤ ਤੋਂ ਆਈ। ਬਾਬਾ ਜੀ ਨੂੰ ਆਖਣ ਲੱਗੀ, "ਜੀ, ਤੁਸਾਂ ਮੈਨੂੰ ਉੱਥੇ ਦਰਸ਼ਨ ਦਿੱਤੇ ਆ ਹੇਮਕੁੰਟ ਦੇ ਵਿੱਚ।" ਉਹ ਬਾਬਿਆਂ ਚਪੇੜ ਮਾਰ ਦਿੱਤੀ ਉਹਦੇ। ਸਾਨੂੰ ਬੜਾ ਦੁੱਖ ਮਹਿਸੂਸ ਹੋਇਆ। ਉੱਥੇ ਜਾ ਕੇ ਬਹਿ, ਜਿਹੜਾ ਅੱਗੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਤੈਨੂੰ ਮਾੜਾ ਆਂਹਦਾ। ਕੀ ਆਂਹਦਾ? ਮੈਂ ਕਿਹਾ, ਬਾਬਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਉਹਨੇ ਵਿਚਾਰੀ ਨੇ ਕਿਹੜੀ ਮਾੜੀ ਗੱਲ ਆਖੀ ਆ। ਥੋੜ੍ਹਾ ਚਿਰ ਹੀ 10-20 ਮਿੰਟ ਹੋਰ ਪਾ ਕੇ ਤੇ ਬਾਬਿਆਂ ਆਵਾਜ਼ ਮਾਰ ਲਈ। ਕਹਿੰਦੇ, ਜਿਹਦੇ ਵੱਜ ਗਈ ਸੀ ਕਰਾਰੀ, ਉਹ ਕੌਣ ਆ? ਆਪਣੇ ਆਪ ਨੂੰ ਆਖਿਆ ਤੇ ਦਾੜ੍ਹੀ ਕੱਟ ਆ ਜਾ, ਤੇ ਤੂੰ ਇੱਥੇ ਕੀ ਲੈਣ ਆਈ ਆ? ਗੋਬਿੰਦ ਭਜਨ ਬਿਨ ਇੱਕ ਤਿਲ ਨਹੀਂ ਮਨ। ਬੜੇ ਕਰਮ ਕਾ। ਸੋ ਗੁਰੂ ਸਾਧ ਸੰਗਤ ਜੀ, ਇਹ ਮਹਾਂਪੁਰਖਾਂ ਦਾ ਬਚਨ ਇੱਕ ਹੋ ਗਿਆ, ਇੱਕ ਆਪਾਂ ਹੋਰ ਦੱਸਨੇ ਆਂ। ਮਹਾਂਪੁਰਖ ਡੇਰੇ 'ਚ ਬੈਠੇ, ਡੇਰੇ 'ਚ ਬੈਠੇ, ਪੋਥੀ ਚੱਲਣ ਡਈ। ਇੱਕ ਬੀਬੀ ਹੇਮਕੁੰਟ ਤੋਂ ਪਰਬਤ ਤੋਂ ਆਈ। ਬੜਾ ਸੋਹਣਾ ਸੁੱਖਾ ਤੇ ਸੰਡੌਲਾ ਸਰੀਰ, ਸਿਰ ਤੇ ਦਮਾਲਾ ਜਿਹਾ ਸਜਾਇਆ, ਅੰਮ੍ਰਿਤ ਧਾਰਨ। ਬਾਬਾ ਜੀ ਨੂੰ ਆਣ ਕੇ ਆਖਣ ਲੱਗੀ, 3, 2:30 ਦਾ, 3:30 ਦਾ ਟਾਈਮ ਹੋਣਾ। ਬਾਬਾ ਜੀ ਨੂੰ ਆਖਣ ਲੱਗੀ, ਜੀ ਤੁਸਾਂ ਮੈਨੂੰ ਉੱਥੇ ਦਰਸ਼ਨ ਦਿੱਤੇ ਆ ਹੇਮਕੁੰਟ ਦੇ ਵਿੱਚ, ਤੇ ਤੁਸਾਂ ਆਖਿਆ ਸਾਡੇ ਕੋਲ ਉਪਦੇਸ਼ ਲੈ, ਟੱਪਾ ਲੈ, ਜਿਹੜਾ ਸਵਾਸਾਂ ਨਾਲ ਚੱਲਦਾ। ਉਹ ਬਾਬਿਆਂ ਚਪੇੜ ਮਾਰ ਦਿੱਤੀ ਉਹਦੇ। ਸਾਨੂੰ ਬੜਾ ਦੁੱਖ ਮਹਿਸੂਸ ਹੋਇਆ। ਪੁੱਠੇ ਹੱਥ ਦੀ ਚਪੇੜ ਮਾਰਤੀ ਆਖਰ ਉੱਥੇ। ਚੱਲ ਉੱਥੇ ਜਾ ਕੇ ਬਹਿ, ਜਿਹੜਾ ਅੱਗੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਤੈਨੂੰ ਮਾੜਾ। ਉਹ ਬਾਬੇ ਫੇਰ ਸਮਾਧੀ 'ਚ ਵੜ ਗਏ। ਉਹਨਾਂ ਦਿਨਾਂ 'ਚ ਲਾਕੜੀ ਜਿਹੜਾ ਚੌਧਰੀ ਸੀ ਡੇਰੇ ਦੇ ਵਿੱਚ, ਗੁਰਨਾਮ ਸਿੰਘ ਹੁੰਦਾ ਸੀ ਕੈਲਿਆਂ ਵਾਲਾ, ਆਪਾਂ ਉਹਨਾਂ ਦੇ ਅਗਾੜੀ ਕਰਿੰਦੇ, ਉਹਦੇ ਆਖੇ ਲੱਗਣ ਵਾਲੇ। ਤੇ ਸਾਨੂੰ ਉਹਨੇ ਪਾਣੀ ਦੀ ਡਿਊਟੀ ਲਾ ਤੀ, ਪਾਣੀ ਲਿਆਓ ਬਈ ਖੂਹ ਤੋਂ। ਤੇ ਖੂਹ ਤੋਂ ਪਾਣੀ ਆਪਾਂ ਦੋ ਦੋ ਕੌਲੀਆਂ ਫੜ ਕੇ ਤੇ ਚੱਲ ਜਾਣਾ, ਤੇ ਇੱਕ ਜਣੇ ਨੇ ਕੱਢਣ ਡਹਿ ਪੈਣਾ, ਦੋ ਤਿੰਨਾਂ ਜਣਿਆਂ ਨੇ ਢੋਣ ਡਹਿ ਪੈਣਾ। ਉਹ ਅਗਾੜੀ ਲੱਸੀ ਬਣਾਉਣ ਵਾਲੇ ਵੱਖਰੇ ਹੁੰਦੇ ਸੀ, ਸੰਗਤ ਬੇਅੰਤ ਆਉਂਦੀ। ਚਲੋ, ਜਦੋਂ ਸਾਰਿਆਂ ਲੈ ਆਂਦਾ ਪਾਣੀ, ਢੋ ਢਾ ਕੇ ਲੱਸੀ ਲੁੱਸੀ ਪਿਆਲ ਦਿੱਤੀ, ਮਹਾਂਪੁਰਖ ਤੇ ਸਮਾਧੀ 'ਚ ਰਹੇ। ਤੇ ਮੈਂ ਗੁਰਨਾਮ ਸਿੰਘ ਨੂੰ ਥੋੜ੍ਹਾ ਜਿਹਾ ਆਖਿਆ, ਮੈਂ ਕਿਹਾ, "ਭਾਜੀ ਗੱਲ ਸੁਣੀਂ।" ਥੋੜ੍ਹਾ ਜਿਹਾ ਵੱਖਰਾ ਹੋਇਆ। ਆਂਹਦਾ, ਕੀ ਆਂਹਦਾ? ਮੈਂ ਕਿਹਾ, ਬਾਬਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਉਹਨੇ ਵਿਚਾਰੀ ਨੇ ਕਿਹੜੀ ਮਾੜੀ ਗੱਲ ਆਖੀ ਆ। ਉਹਨੇ ਟੱਪਾ ਮੰਗਿਆ ਵਾ, ਉਹਦਾ ਜਨਮ ਮਰਨ ਕੱਟਿਆ ਜਾਣਾ ਸੀ ਅਭਿਆਸ ਦੇ ਨਾਲ, ਅਭਿਆਸ ਦੀ ਜੁਗਤੀ ਦੱਸਣੀ ਸੀ ਉਹਨਾਂ। ਤੇ ਫੇਰ ਬਾਬਿਆਂ ਚਪੇੜ ਮਾਰ ਦਿੱਤੀ ਤੇ ਵਿਚਾਰੀ ਕਿੱਡੀ ਦੂਰੋਂ ਆਈ ਆ ਤੇ ਉਹ ਪਤਾ ਨਹੀਂ ਚਲ ਗਈ ਕਿ ਇੱਥੇ ਹੀ ਆ। ਕਹਿੰਦਾ ਉਹ ਬੈਠੀ ਚੌਂਕੜਾ ਮਾਰ ਕੇ ਅਡੋਲ। ਤੇ ਮੈਂ ਉਹਦੇ ਅਗਾੜੀ ਬੇਨਤੀ ਕੀਤੀ, ਮੈਂ ਕਿਹਾ, ਮੈਂ ਬਾਬਿਆਂ ਨੂੰ ਪੁੱਛਣਾ ਵਾ। ਕਹਿੰਦਾ, ਨਾ, ਅਸੀਂ ਨਹੀਂ ਪੁੱਛਣਾ ਬਾਬਿਆਂ ਨੂੰ। ਉਹ ਕਹਿੰਦਾ, ਜੇ ਤੇਰੇ ਮਨ ਦੀ ਸ਼ਰਧਾ ਨਾ ਭਾਵਨਾ ਵਾ ਵੀ ਬਾਬਿਆਂ ਨੂੰ ਪੁੱਛਣਾ ਤੇ ਬਾਬੇ ਆਪ ਹੀ ਆਵਾਜ਼ ਮਾਰ ਲੈਣਗੇ। ਤੇ ਮੈਂ ਕਿਹਾ, ਜੇ ਆਪ ਮਾਰ ਲੈਣ ਤੇ ਹੋਰ ਕੀ ਚਾਹੀਦਾ। ਉਹ ਇਹੋ ਗੱਲਾਂ ਕਰਦੇ ਹਟੇ, ਕੋਈ ਥੋੜ੍ਹਾ ਚਿਰ ਹੀ 10-20 ਮਿੰਟ ਹੋਰ ਪਾ ਕੇ ਤੇ ਬਾਬਿਆਂ ਆਵਾਜ਼ ਮਾਰ ਲਈ। ਕਹਿੰਦੇ, ਜਿਹਦੇ ਵੱਜ ਗਈ ਸੀ ਕਰਾਰੀ, ਉਹ ਕੌਣ ਆ? ਕਿੱਥੇ ਗਈ ਆ? ਉਹਨੂੰ ਸੱਦੋ ਸਾਡੇ ਲਾਗੇ। ਸੰਗਤ ਬੇਅੰਤ ਬੈਠੀ ਸੀ, ਉਹ ਲਾਗੇ ਆਈ। ਫਿਰ ਮਹਾਂਪੁਰਖਾਂ ਨੇ ਉਹਨੂੰ ਉਪਦੇਸ਼ ਦਿੱਤਾ, ਜੁਗਤੀ ਦੱਸੀ। ਆਪਣੇ ਆਪ ਨੂੰ ਆਖਿਆ ਤੇ ਦਾੜ੍ਹੀ ਕੱਟ ਆ ਜਾ, ਤੇ ਤੂੰ ਇੱਥੇ ਕੀ ਲੈਣ ਆਈ ਆ? ਉਹ ਵਿਚਾਰੀ ਰੋਵੇ, ਕਹਿੰਦੀ ਵੀ ਤੁਹਾਂ ਉੱਥੇ ਦਰਸ਼ਨ ਦਿੱਤੇ ਹੇਮਕੁੰਟ। ਕਹਿੰਦੇ ਉਹ ਬਾਬਿਆਂ ਦੇ ਕੋਈ ਹੋਰ ਹੋਣਾ। ਕਹਿੰਦੀ ਮਹਾਰਾਜ ਤੁਸੀਂ ਹੋ, ਮੈਂ ਡੇਰਾ ਵੀ ਇਸ ਤਰ੍ਹਾਂ ਹੀ ਵੇਖਿਆ ਸੁਪਨੇ ਦੇ ਵਿੱਚ। ਇਸ ਕਰਕੇ ਮਹਾਂਪੁਰਖਾਂ ਜਿਨ੍ਹਾਂ ਜੀਆਂ ਨੂੰ ਤਾਰਨਾ, ਉਹਨਾਂ ਨੂੰ ਦੂਰ ਨੇੜਿਓਂ ਖਿੱਚ ਕੇ ਆਪਣੇ ਨਾਲ ਲਾ ਲੈਂਦੇ ਸੀ ਤੇ ਸ਼ਬਦ ਦਾ ਅਭਿਆਸ ਦੱਸ ਦਿੰਦੇ ਸੀ। ਜੁਗਤੀ ਦੇ ਨਾਲ ਹੀ ਜੀਵ ਦਾ ਪਾਰ ਉਤਾਰਾ ਹੁੰਦਾ, ਉਸ ਤਰ੍ਹਾਂ ਨਹੀਂ ਹੁੰਦਾ, ਕਰਮਕਾਂਡ ਨਾਲ ਨਹੀਂ ਹੁੰਦਾ, ਕਿਉਂਕਿ ਗੁਰਬਾਣੀ ਦਾ ਫਰਮਾਨ ਆ, ਔਰ ਕਰਤੂਤ ਸਗਲੀ ਜਮ ਡਾਨੈ, ਗੋਬਿੰਦ ਭਜਨ ਬਿਨ ਇੱਕ ਤਿਲ ਨਹੀਂ ਮਾਨੈ। ਬੜੇ ਕਰਮਕਾਂਡ ਕਰੂਗਾ, ਅੰਮ੍ਰਿਤ ਵੇਲੇ ਉਠੂ, ਧੋਖਾਂ ਧਖਾਊ, ਨਹਾਊ ਧੋਊ, ਸਿਮਰਨ ਆਪਣੇ ਆਪ ਚ ਕਰੂਗਾ, ਤੇ ਪਰ ਜਿੰਨਾ ਚਿਰ ਚੱਲਦਾ ਨਹੀਂ ਨਾ ਸਵਾਸਾਂ ਨਾਲ, ਓਨਾ ਚਿਰ ਖੇਡ ਨਹੀਂ ਬਣਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਚੱਲ ਵੀ ਦੋ ਤਿੰਨ।